ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਇਹ ਵਾਲੇ ਬੇਬੀ ਬॉय ਦਾ ਇਹ ਸੂਟ ਆਪਾਂ ਤਿਆਰ ਕੀਤਾ ਸੀ, ਇਹਦੀ ਕਟਿੰਗ ਤੇ ਸਟਿਚਿੰਗ। ਆਪਾਂ ਜਦੋਂ ਇਹਦੀ ਪਿਕ ਇੰਸਟਾ ਤੇ ਅਪਲੋਡ ਕਰੀ ਤਾਂ ਬਹੁਤ ਮੇਰੀਆਂ ਭੈਣਾਂ ਨੇ ਮੈਸੇਜ ਆਉਂਦੇ ਸੀ ਕਿ ਦੀਦੀ, ਸਾਨੂੰ ਇਹਦੀ ਕਟਿੰਗ ਤੇ ਸਟਿਚਿੰਗ ਦੱਸੋ ਵੀ ਕਿਸ ਤਰ੍ਹਾਂ ਹੋਊਗੀ। ਆਪਾਂ ਅੱਜ ਤੁਹਾਡੇ ਲਈ ਇਹਦੀ ਕਟਿੰਗ ਤੇ ਸਟਿਚਿੰਗ ਲੈ ਕੇ ਆਏ ਹਾਂ। ਦੇਖੋ, ਇਹ 2.75 ਸਾਲ ਦੇ ਬੇਬੀ ਦੀ ਆਪਾਂ dress ਜਿਹੜੀ ਇਹ ਤਿਆਰ ਕਰੀ ਹੈਗੀ, ਜਿਹੜਾ ਬਚਿਆ ਹੋਇਆ ਕੱਪੜਾ ਹੁੰਦਾ ਸੂਟ ਨਾਲੋਂ ਆਪਾਂ ਉਹਦੇ ਤੇ ਤਿਆਰ ਕਰੀ ਸੀ। 1 ਮੀਟਰ ਪੂਰਾ ਵੀ ਨਹੀਂ ਸੀਗਾ ਦੇਖੋ, ਤਾਂ ਕਰਕੇ ਆਪਾਂ ਇਹਦੇ 'ਚ ਇਸ ਤਰ੍ਹਾਂ ਪੱਟੀ ਅਟੈਚ ਕਰਤੀ ਸੀ ਤੇ ਆਪਾਂ ਲਾਸਕਟ ਆ ਜਿਹੜੀ ਉਹ ਵੀ ਇਸੇ ਦੀ ਉਹ ਕਰੀ ਆ ਅਲੱਗ ਦੇ ਕੱਪੜੇ ਦੀ, ਜਿਹੜਾ ਸਲਵਾਰ ਨਾਲ ਦਾ ਕੱਪੜਾ ਸੀ, ਤੇ ਇਹਦੇ ਕਾਲਰ ਵੀ। ਹੁਣ ਆਪਾਂ ਤੁਹਾਨੂੰ ਇਹ ਵਾਲੇ ਜਿਹੜਾ ਆਪਣੇ ਕੋਲੇ ਟੋਟਾ ਬਚਿਆ ਹੋਇਆ ਸੂਟ ਨਾਲੋਂ, ਆਪਾਂ ਇਹਦੇ ਤੇ ਜਿਹੜਾ ਸੂਟ ਆ ਉਹ ਤਿਆਰ ਕਰਕੇ ਦਿਖਾਵਾਂਗੇ ਬੇਬੀ ਦਾ। ਸਭ ਤੋਂ ਪਹਿਲਾਂ ਆਪਾਂ ਨਾਪ ਲੈਣਾ ਹੁੰਦਾ ਗਾ। ਦੇਖੋ, ਨਾਪ ਆਪਾਂ ਕਿਸ ਕਿਸ ਚੀਜ਼ ਦਾ ਲੈਣਾ। ਸਭ ਤੋਂ ਪਹਿਲਾਂ ਲੰਬਾਈ, ਫਿਰ ਘੇਰ ਇਹ ਚੀਜ਼, ਫਿਰ ਤੀਰਾ ਇੱਥੋਂ ਬੈਕ ਸਾਈਡ ਤੋਂ ਤੀਰਾ, ਇੱਧਰਲੀ ਸਿਲਾਈ ਤੋਂ ਇੱਧਰਲੀ ਸਿਲਾਈ ਤੱਕ, ਤੇ ਇੱਕ ਇਹਦੀ ਬਾਜੂ, ਬਾਜੂ ਦੀ ਮੂਹਰੀ, ਤੇ ਇਹ ਜਿਹੜੇ ਆਪਾਂ ਕਾਲਰ ਅਟੈਚ ਕੀਤੇ ਆ, ਬਸ ਇਹਦਾ ਨਾਪ ਇਹੀ ਹੁੰਦਾ। ਇਹਦੀ ਜਿਹੜੀ ਇੱਥੋਂ ਦੇਖੋ ਘੇਰ ਰਹੂਗਾ ਜਿੰਨਾ, ਉਨੀ ਹੋਈ ਚੌੜਾਈ ਇੱਥੋਂ ਛਾਤੀ ਤੋਂ ਰਹਿੰਦੀ ਹੁੰਦੀ ਹੈਗੀ। ਬਸ ਤੀਰਾ ਤੁਸੀਂ ਜਿਹੜਾ ਨਾਪ ਲਓਗੇ ਸ਼ਰਟ ਦਾ ਜਾਂ ਕਿਸੇ ਦਾ ਵੀ, ਉਹਦੇ ਅਕੋਰਡਿੰਗ ਰੱਖ ਸਕਦੇ ਹੋ। ਆਪਣੀ ਜਿਹੜੀ ਕਮੀਜ਼ ਦੀ ਲੰਬਾਈ ਹੈਗੀ ਹੈਗੀ, ਆਪਾਂ ਨਾਪ ਲੈ ਰੱਖਿਆ ਪਹਿਲਾਂ। ਦੇਖੋ ਤੁਸੀਂ, ਇਹ ਹੈਗਾ ਲੰਬਾਈ 17, ਘੇਰਾ 13, ਤੀਰਾ 10.5, ਬਾਂਹ 5, ਮੂਹਰੀ 5 ਤੇ ਕਾਲਰ 13। ਆਪਾਂ ਇਹ ਨਾਪ ਤੇ ਕਟਿੰਗ ਕਰਾਂਗੇ ਸੂਟ ਦੀ। ਹਾਂਜੀ, ਦੇਖੋ, ਆਪਾਂ ਸਭ ਤੋਂ ਪਹਿਲਾਂ ਲੰਬਾਈ ਦਾ ਨਿਸ਼ਾਨ ਲਗਾਉਣਾ ਹੁੰਦਾ। ਲੰਬਾਈ ਹੈਗੀ ਹੈਗੀ ਆਪਣੀ 17 ਇੰਚ, ਵਿੱਚ ਹੀ ਮਾਰਜਨ ਦਾ ਰੱਖ ਕੇ ਆਪਾਂ 17 ਰੱਖੀਏ। ਵੈਸੇ ਇਹ 15.5 ਦਾ ਤਿਆਰ ਹੋਊਗਾ। ਆਪਾਂ 17 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ। ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਸਭ ਤੋਂ ਪਹਿਲਾਂ ਆਪਾਂ ਦੇਖੋ ਕੀ ਕਰਨਾ, 2.5 ਇੰਚ ਦਾ ਨਿਸ਼ਾਨ ਲਗਾਉਣਾ, ਜਿਹੜਾ ਆਪਾਂ ਬਟਨ ਪੱਟੀ ਅਟੈਚ ਕਰਨੀ ਹੈ ਉਹਦੇ ਲਈ। 2.5 ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇਸ ਤੋਂ ਬਾਅਦ ਆਪਾਂ ਇਹਦੀ ਚੌੜਾਈ ਹੈ ਜਿਹੜੀ ਫੱਟੀ ਵਾਲਾ ਪੱਲਾ ਹੋਊਗਾ ਉਹਦੀ ਚੌੜਾਈ ਰੱਖਣੀ ਹੈ ਆਪਾਂ ਚੌੜਾਈ 'ਚ 7 ਇੰਚ, ਕੁੱਲ ਮਿਲਾ ਕੇ ਹੋ ਜਾਊਗਾ 9.5 ਇੰਚ। ਇਸ ਤਰ੍ਹਾਂ ਆਪਾਂ ਜਿਹੜੀ ਬਟਨ ਪੱਟੀ ਵਾਲਾ ਪੱਲਾ ਗਾ ਉਹਦੀ ਕਟਾਈ ਕਰ ਲੈਣੀ ਆ 9.5 ਇੰਚ ਦੀ। ਹਾਂਜੀ, ਦੇਖੋ ਆਪਣੇ ਹੁਣ ਇਹ ਇੱਕ ਪਾਸੇ ਜਿਹੜਾ ਬਟਨ ਪੱਟੀ ਵਾਲਾ ਪੱਲਾ ਉਹਦੀ ਆਪਾਂ ਇਸ ਤਰ੍ਹਾਂ ਕਟਾਈ ਕਰ ਲੈਣੀ ਆ। ਇਸ ਤਰ੍ਹਾਂ ਦੇਖੋ, ਇਹ ਪਤਾ ਕਿਸ ਤਰ੍ਹਾਂ ਫੋਲਡ ਹੋਊ, ਹੁਣ ਤੁਸੀਂ ਧਿਆਨ ਨਾਲ ਦੇਖੋ। ਇੱਥੋਂ ਇੱਕ ਵਾਰੀ ਇਸ ਤਰ੍ਹਾਂ 1.25 ਇੰਚ, ਫਿਰ ਇਸ ਤਰ੍ਹਾਂ। ਇਹ ਹੋ ਗਿਆ ਬਟਨ ਪੱਟੀ ਵਾਲਾ ਪੱਲਾ। ਇਹਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ। ਹੁਣ ਆਪਾਂ ਜਿਹੜਾ ਦੂਜੀ ਸਾਈਡ ਪੱਲਾ ਹੋਊ, ਆਪਾਂ ਉਹਦੀ ਕਟਿੰਗ ਕਰਨੀ ਹੈਗੀ। ਉਹਦੇ ਨਿਸ਼ਾਨ ਦੇਖਦੇ ਆ ਕਿਸ ਤਰ੍ਹਾਂ ਲੱਗਣਗੇ। ਹਾਂਜੀ, ਦੇਖੋ, ਜਿਹੜਾ ਦੂਸਰਾ ਪੱਲਾ ਜਿਹਦੇ ਬਟਨ ਅਟੈਚ ਹੋਣਗੇ, ਇਹ ਤੇ ਕਾਜ ਹੋਣਗੇ। ਇਹ ਆਪਾਂ ਕਿਸ ਤਰ੍ਹਾਂ ਕੱਟ ਕਰਨਾ? ਇਹ ਆਪਾਂ ਉਹਦੇ ਨਾਲੋਂ 1 ਇੰਚ ਘੱਟ ਕੱਟ ਕਰਨਾ, 8.5 ਇੰਚ। ਦੇਖੋ, 8.5 ਇੰਚ ਆਪਾਂ ਘੱਟ ਜਿਹੜਾ ਉਹ ਕੱਟ ਕਰਾਂਗੇ। ਲੰਬਾਈ ਇਹਦੀ ਵੀ ਰਹੂਗੀ 17 ਇੰਚ। ਇਸ ਤਰ੍ਹਾਂ ਇਹ ਆਪਣਾ ਜਿਹੜੀ ਆਪਣੀ ਇੱਕ ਪੱਲੇ ਤੇ ਬਟਨ ਅਟੈਚ ਹੁੰਦੇ ਹੁੰਦੇ ਆ, ਉਹਦੀ ਕਟਿੰਗ ਹੋ ਗਈ। ਇਹਨਾਂ ਦੋਨਾਂ ਨੂੰ ਹੁਣ ਆਪਾਂ ਦੇਖੋ ਸੈੱਟ ਕਰਕੇ ਰੱਖਣਾਗਾ। ਇਹ ਹੋ ਗਿਆ ਆਪਣਾ ਉੱਪਰਲਾ ਇੱਕ ਸਾਈਡ ਦਾ ਪੱਲਾ, ਇਹ ਹੋ ਗਿਆ ਦੂਜੀ ਸਾਈਡ ਦਾ। ਇਹਨੂੰ ਦੇਖੋ ਫੋਲਡ ਕਿਵੇਂ ਕਰਨਾ। ਇਹਨੂੰ ਇੱਕ ਵਾਰ ਇਸ ਤਰ੍ਹਾਂ, ਇੱਕ ਵਾਰ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਤੇ ਪ੍ਰੈਸ ਨਾਲ ਇਹਨੂੰ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਰੱਖਣਾ ਦੇਖੋ ਕਿਸ ਤਰ੍ਹਾਂ ਦਾ। ਦੇਸੀ ਤਰੀਕੇ ਨਾਲ ਹੀ ਆਪਾਂ ਕੱਟ ਕਰਾਂਗੇ, ਕੋਈ ਜ਼ਿਆਦਾ ਨਹੀਂ ਆਪਾਂ ਤੁਹਾਨੂੰ ਉਲਝਣ ਚ ਪਾਉਂਦੇ ਵੀ ਕਿਸ ਤਰ੍ਹਾਂ ਕੱਟ ਹੋਊਗਾ। ਦੇਖੋ, ਇਹਨੂੰ ਜਿਵੇਂ ਆਪਣੇ ਬਟਨ ਪੱਟੀ ਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਕੇ ਇਹਦਾ ਨਾਪ ਲੈ ਲੈਣਾ ਹੁਣ ਤੁਸੀਂ। ਫਿਰ ਆਪਾਂ ਬੈਕ ਪੱਲੇ ਦੀ ਕਟਾਈ ਕਰਾਂਗੇ। ਇਹ ਹੋ ਗਿਆ 13 ਇੰਚ, 13 ਇੰਚ ਦਾ ਰਹਿ ਗਿਆ ਇਹ। ਹੁਣ ਆਪਾਂ ਇਸ ਦੀ ਕਟਾਈ ਕਰ ਲਾਂਗੇ ਬੈਕ ਪੱਲੇ ਦੀ। ਜਾਂ ਤੁਸੀਂ ਕੀ ਕਰਨਾ, ਜੇ ਤੁਸੀਂ ਨਾਪ ਲੈ ਕੇ ਨਹੀਂ ਕੱਟਣਾ ਤਾਂ ਸਿੰਪਲ ਆਪਾਂ ਜਿਹੜਾ ਇਹ ਕੱਪੜਾ ਹੁੰਦਾਗਾ, ਇਹਨੂੰ ਇਸ ਤਰ੍ਹਾਂ ਵਿਛਾ ਲੈਣਾ। ਦੇਖੋ, ਵਿਛਾ ਕੇ ਪ੍ਰੈਸ ਮਾਰ ਕੇ, ਪ੍ਰੈਸ ਨਾਲ ਜਿਹੜੇ ਦੇਖੋ ਵਲ ਜੇ ਆ ਉਹ ਨਿਕਲ ਜਾਂਦੇ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲੈਣਾ ਦੋਨਾਂ ਨੂੰ, ਇਹ ਇਸ ਤਰ੍ਹਾਂ ਜਿਵੇਂ ਆਪਾਂ ਮੋੜੇ ਹੋਏ ਆ ਐਵੇਂ ਰੱਖੋ ਤੁਸੀਂ ਇਹਨਾਂ ਨੂੰ। ਰੱਖ ਕੇ ਇਹਦੇ ਉੱਪਰ ਆਪਾਂ ਬਟਨ ਵਾਲਾ ਪੱਲਾ ਰੱਖ ਕੇ, ਇਹ ਸੌਖਾ ਤਰੀਕਾ, ਤੁਸੀਂ ਇਸ ਤਰ੍ਹਾਂ ਵੀ ਕੱਟ ਕਰ ਸਕਦੇ ਹੋ। ਦੇਖੋ, ਹੁਣ ਆਪਾਂ ਬੈਕ ਪੱਲੇ ਦੀ ਜਿਹੜੀ ਕਟਾਈ ਆ ਉਹ ਇਹੀ ਤਰੀਕੇ ਨਾਲ ਕਰ ਲਾਂਗੇ। ਇਹ ਹੋ ਜੂ ਆਪਣੇ ਬੈਕ ਪੱਲੇ ਦੀ ਕਟਾਈ। ਹੁਣ ਆਪਾਂ ਇਹਦੇ ਮੋਢੇ ਦੀ ਆ ਜਿਹੜੀ ਕਾਟ, ਉਹ ਤੀਰਾ ਜਿੰਨਾ ਆਪਣਾ ਹੈਗਾ ਓਨਾ ਰੱਖ ਕੇ ਮੋਢੇ ਦੀ ਕਾਟ ਆ ਜਿਹੜੀ ਉਹ ਪਾ ਦੇਣੀ ਆ।
ਦੇਖੋ, ਹਾਂਜੀ, ਦੇਖੋ ਆਪਾਂ ਕੱਪੜੇ ਨੂੰ ਕਿਸ ਤਰ੍ਹਾਂ ਰੱਖਣਾ ਗਾ। ਬੈਕ ਵਾਲਾ ਪੱਲਾ ਨੀਚੇ, ਉਹਦਾ ਸਿੱਧਾ ਪਾਸਾ ਵਿੱਚ ਆ, ਇਹਦਾ ਵੀ ਸਿੱਧਾ ਪਾਸਾ ਵਿੱਚ ਰੱਖ ਕੇ ਆਪਾਂ ਸੇਮ ਇਹਨੂੰ ਇਸ ਤਰ੍ਹਾਂ ਰੱਖ ਕੇ ਇਹਨੂੰ ਚਾਰੇ ਪੱਲਿਆਂ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਹੁਣ ਆਪਾਂ ਇਹਦੇ ਤੀਰੇ ਦਾ ਨਿਸ਼ਾਨ ਲਗਾ ਦਾਂਗੇ। ਤੀਰਾ ਹੈਗਾ ਦੇਖੋ 10.5 ਇੰਚ ਆ, ਤਾਂ ਆਪਾਂ 10.5 ਇੰਚ ਤੇ ਨਿਸ਼ਾਨ ਲਗਾ ਲਾਂਗੇ। ਲੰਬਾਈ ਹੈ ਜਿਹੜੀ ਤੁਸੀਂ ਇਹਦੀ ਮੋਢੇ ਦੀ 6 ਇੰਚ ਰੱਖ ਲਓ, ਬਹੁਤ ਰਹਿੰਦੀ ਹੈਗੀ। 2.75 ਸਾਲ ਦੇ, 2.5 ਸਾਲ ਦੇ ਬੱਚੇ ਲਈ ਹੈ ਇਹ। ਹੁਣ ਆਪਾਂ ਇਹਦੇ 'ਚ ਹਲਕੀ ਜਿਹੀ ਗਲਾਈ ਦੇ ਕੇ ਐਸੇ ਤਰ੍ਹਾਂ ਚਾਰੇ ਪੱਲਿਆਂ ਦੀ ਜਿਹੜੀ ਇਹ ਮੋਢੇ ਦੀ ਕਾਟ ਹੈ ਪਾ ਲੈਣੀ ਆ। ਤੇ ਇਸ ਤੋਂ ਬਾਅਦ ਇਹ ਕਾਟ ਪਾਉਣੀ ਹੈ ਜਿਹੜੀ, ਇਹ ਪਊਗੀ 0.75, ਹਾਫ ਇੰਚ ਦੀ ਵੀ ਪਾ ਸਕਦੇ ਹੋ ਤੇ 0.75 ਇੰਚ ਦੀ ਵੀ। ਇਸ ਤਰ੍ਹਾਂ ਦੇਖੋ, ਇਹ ਆਪਣੀ ਜਿਹੜੀ ਸ਼ਰਟ ਦੀ ਕਟਿੰਗ ਆ ਉਹ ਹੋ ਗਈ ਸਾਰੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਸ ਦੀ ਬਾਜੂ ਦੀ ਕਟਿੰਗ। ਗਲਾ ਜਿਹੜਾ ਆਪਾਂ ਉਹ ਜਦੋਂ ਸਟਿਚਿੰਗ ਕਰਾਂਗੇ ਉਦੋਂ ਕੱਟ ਕਰਾਂਗੇ। ਹਾਂਜੀ, ਦੇਖੋ ਹੁਣ ਆਪਾਂ ਕਰਾਂਗੇ ਇਹਦੇ ਨਾਲ ਜਿਹੜਾ ਆਪਾਂ ਸ਼ਾਰਟ ਤਿਆਰ ਕਰਨਾਗਾ, ਆਪਾਂ ਨਿੱਕਰ ਵੀ ਕਹਿ ਦਿੰਨੇ ਆ ਬੱਚੇ ਦੀ। ਦੇਖੋ ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ। ਆਪਾਂ ਕੱਪੜੇ ਨੂੰ ਇੱਦਾਂ ਡਬਲ ਫੋਲਡ ਕਰਨਾ ਇਸ ਤਰ੍ਹਾਂ। ਤੁਸੀਂ ਜਿੰਨੀ ਖੁੱਲੀ ਰੱਖਣੀ ਚਾਹੋ ਰੱਖ ਸਕਦੇ ਹੋ। ਲੰਬਾਈ ਆਪਾਂ ਰੱਖਾਂਗੇ, ਮੇਰੇ ਬੱਚੇ ਦੇ ਅਕੋਰਡਿੰਗ ਆਪਾਂ ਰੱਖਣੀ ਆ 11 ਇੰਚ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਰ ਫੋਲਡ ਕਰਨਾ। ਦੇਖੋ ਇਧਰਲੀ ਸਾਈਡ ਜਿਹੜੀ ਉਹ ਬੰਦ ਰਹਿੰਦੀ ਹੁੰਦੀ ਹੈ ਸਾਈਡ ਵਾਲੀ, ਇਧਰੋਂ ਆਪਣੇ ਨਿਸ਼ਾਨ ਲੱਗਣਗੇ। ਇਹਨੂੰ ਆਪਾਂ 11 ਇੰਚ ਦਾ ਨਿਸ਼ਾਨ ਲਾ ਕੇ ਨਿੱਕਰ ਹੈ ਜਿਹੜੀ ਉਹ ਕੱਟ ਕਰ ਲੈਣੀ ਆ। ਝੋਲੀ ਹੈ ਜਿਹੜੀ ਤੁਸੀਂ ਉਹ ਆਪਣੇ ਬੱਚੇ ਦੇ ਅਕੋਰਡਿੰਗ ਰੱਖ ਸਕਦੇ ਹੋ, ਕਿਉਂਕਿ ਕਿਸੇ ਦਾ ਬੱਚਾ ਦੇਖੋ ਭਾਰੀ ਹੁੰਦਾ ਗਾ, ਕਿਸੇ ਦੇ ਬੱਚਾ ਜ਼ਿਆਦਾ ਭਾਰੀ ਨਹੀਂ ਹੁੰਦਾ, ਆਪਾਂ ਉਸ ਹਿਸਾਬ ਦੀ ਰੱਖਾਂਗੇ। ਇਹਦੀ ਦੇਖੋ ਹੁਣ ਆਪਾਂ ਕਟਿੰਗ ਕਿੱਧਰੋਂ ਕਰਨੀ ਆ। ਇਹ ਦੋਨੋਂ ਸਾਈਡ ਬੰਦ ਆ ਜਿਹੜੀਆਂ, ਇਧਰੋਂ ਨਹੀਂ ਕਰਨੀ, ਇਧਰੋਂ ਆਪਾਂ ਇਹਦੇ ਆਸਨ ਦੀ ਕਟਿੰਗ ਕਰਾਂਗੇ। ਦੇਖੋ 1 ਇੰਚ ਆਪਾਂ ਉਹਦਾ ਰੱਖਾਂਗੇ ਜਿਹੜਾ ਆਪਾਂ ਲਾਸਕਟ ਵਗੈਰਾ ਐਡ ਕਰਨੀ ਹੈਗੀ। ਇਸ ਤੋਂ ਬਾਅਦ ਮੈਂ ਵੈਸੇ ਮਿਣ ਕੇ ਤਾਂ ਨਹੀਂ ਲਾਉਂਦੀ ਹੈਗੀ, ਬਟ ਤੁਹਾਡੇ ਲਈ ਆਪਾਂ ਲਗਾ ਲੈਂਦੇ ਹਾਂ। 6.75 ਇੰਚ ਰੱਖਿਆ ਆਪਾਂ। 6.75 ਇੰਚ ਦੀ ਝੋਲੀ ਜਿਹੜੀ ਬੱਚੇ ਨੂੰ ਬਹੁਤ ਰਹਿੰਦੀ ਹੈਗੀ। ਦੇਖੋ ਇਹਦੇ ਆਪਾਂ ਨਿਸ਼ਾਨ ਕਿਸ ਤਰ੍ਹਾਂ ਲਗਾਉਣੇ ਆ। ਇਹਨੂੰ ਇਸ ਤਰ੍ਹਾਂ ਇਧਰੋਂ ਲਿਆ ਕੇ ਬਸ ਹਲਕਾ ਜਿਹਾ ਇੱਥੋਂ ਬਾਕਸ ਤਿਆਰ ਕਰ ਲੈਣਾ ਪਹਿਲਾਂ, ਫਿਰ ਇਹਨੂੰ ਇਸ ਤਰ੍ਹਾਂ ਗਲਾਈ ਦੇ ਦੇਣੀ ਆ। ਪੌਂਚਾ ਤੁਸੀਂ ਖੁੱਲਾ ਪੀੜਾ ਆਪਣੇ ਅਕੋਰਡਿੰਗ ਰੱਖ ਲਿਓ, ਮੈਂ ਰੱਖੂੰਗੀ ਇਹਦਾ 6.5 ਇੰਚ। ਇਸ ਤੋਂ ਬਾਅਦ ਆਸਨ ਦੇ ਨਿਸ਼ਾਨ ਤੋਂ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ। ਦੇਖੋ ਆਪਣੀ ਜਿਹੜੀ ਨਿੱਕਰ ਜਾਂ ਕਹਿ ਦਿਓ ਜਾਂ ਸ਼ਾਰਟ ਜਿਹੜੀ ਉਹਦੀ ਕਟਿੰਗ ਹੋਊਗੀ ਇਹ ਇਸ ਤਰ੍ਹਾਂ।
ਸਟਿਚਿੰਗ ਵੀ ਆਪਾਂ ਨਾਲ ਹੀ ਤੁਹਾਨੂੰ ਦੱਸਾਂਗੇ ਵੀ ਇਹਦੀ ਸਟਿਚਿੰਗ ਵੀ ਕਿਸ ਤਰ੍ਹਾਂ ਹੋਊਗੀ। ਦੇਖੋ, ਇਹ ਹੋ ਗਈ ਕਟਿੰਗ। ਹੁਣ ਆਪਾਂ ਕਰਨੀ ਹੈਗੀ ਬਾਜੂ ਦੀ ਕਟਿੰਗ। ਬਾਜੂ ਹੈਗੀ ਆਪਣੀ ਤਿਆਰ 5 ਇੰਚ। ਦੇਖੋ, ਇਹਦੇ ਚੋਂ ਹੀ ਆਪਣੀ ਜਿਹੜੀ ਬਾਜੂ ਆ, ਉਹ ਸਾਈਡ ਤੋਂ ਕੱਪੜਾ ਬਚਿਆ ਜਿਹੜਾ, ਇਸੇ 'ਚੋਂ ਹੀ ਉਹ ਹੋ ਜੂਗੀ ਤਿਆਰ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰਨ ਤੋਂ ਮੋਢਾ ਆਪਾਂ ਦੇਖੋ 6 ਇੰਚ ਰੱਖਿਆ ਸੀ, ਤਾਂ ਆਪਾਂ ਇਹਨੂੰ 7 ਇੰਚ ਰੱਖਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ। ਦੇਖੋ, ਐਵੇਂ ਫੋਲਡ ਕਰਨ ਤੋਂ ਬਾਅਦ ਦੇਖੋ ਆਪਣੀ 5 ਇੰਚ ਦੀ ਆ, ਤਾਂ ਆਪਾਂ ਨੂੰ ਇਹ ਕੱਪੜਾ ਬਹੁਤ ਹੈਗਾ। ਤਾਂ ਆਪਾਂ ਇੱਥੋਂ ਇਹਦੀ ਪਹਿਲਾਂ ਕਟਿੰਗ ਕਰ ਲਾਂਗੇ, ਬਾਅਦ 'ਚ ਇਹਦੇ ਆਪਾਂ ਨਿਸ਼ਾਨ ਆ ਜਿਹੜੇ ਲਗਾ ਕੇ ਇਹਦੀਆਂ ਕਾਟਾਂ ਉਹ ਪਾ ਦਾਂਗੇ। ਇਹਦੇ 'ਚ ਜ਼ਿਆਦਾ ਕੋਈ ਮੇਜ਼ਰਮੈਂਟ ਲੈਣ ਦੀ ਲੋੜ ਨਹੀਂ ਹੁੰਦੀ, ਬਸ ਨਾਰਮਲੀ ਬਣ ਜਾਂਦਾ ਹੁੰਦਾ। ਇੱਥੋਂ ਆਪਾਂ ਇੱਕੋ ਜਿਹਾ ਕਰਕੇ ਕੱਪੜੇ ਨੂੰ ਕੱਟ ਲੈਣਾ। ਦੇਖੋ, ਇਹਨੂੰ ਹੁਣ ਆਪਾਂ ਕੱਟ ਕਿੱਦਾਂ ਕਰਨਾ। ਆਹ ਵਾਲਾ ਜਿਹੜਾ ਸਾਈਡ ਆ, ਇਹਨੂੰ ਆਪਾਂ ਉੱਪਰ ਰੱਖਾਂਗੇ, ਫਰੰਟ ਤੋਂ ਆਪਾਂ ਇਧਰਲੀ ਸਾਈਡ ਤੋਂ ਮੂਹਰੀ ਰੱਖਾਂਗੇ। ਤਾਂ ਆਪਾਂ ਬਸ ਨਾਰਮਲੀ ਇੱਦਾਂ ਕੱਟ ਕਰ ਲੈਣੀ ਆ। ਦੇਖੋ, ਇਹ ਹੋ ਗਈ ਬਾਜੂ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਦੱਸਾਂਗੇ। ਕਾਲਰ ਵੀ ਆਪਾਂ ਉਦੋਂ ਹੀ ਤਿਆਰ ਕਰਾਂਗੇ ਜਦੋਂ ਆਪਾਂ ਇਹਨੂੰ ਸਟਿਚ ਕਰਨਾਗਾ। ਹਾਂਜੀ, ਦੇਖੋ ਹੁਣ ਆਪਾਂ ਜਿਹੜਾ ਇਹ ਫੋਲਡ ਕਰਿਆ ਹੋਇਆ ਕੱਪੜਾ, ਹੁਣ ਆਪਾਂ ਇਹਦੇ ਉੱਤੇ ਸਲਾਈਆਂ ਲਗਾਉਣੀਆਂ ਨੇ। ਸਭ ਤੋਂ ਪਹਿਲਾਂ ਗਲਾ ਆਪਾਂ ਕੱਟ ਨਹੀਂ ਕੀਤਾ ਹਜੇ, ਆਪਾਂ ਪਹਿਲਾਂ ਸਲਾਈਆਂ ਲਗਾ ਕੇ ਇਹਨਾਂ ਦੀ ਬਟਨ ਵਾਲੀ ਫੱਟੀ ਤੇ ਕਾਜ ਵਾਲੀ ਫੱਟੀ ਹੈ ਜਿਹੜੀ ਉਹ ਤਿਆਰ ਕਰ ਲਾਂਗੇ। ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਸਾਈਡ ਸਿਲਾਈ ਲਗਾਵਾਂਗੇ, ਫਿਰ ਆਪਾਂ ਦੂਜੀ ਸਾਈਡ ਲਗਾਵਾਂਗੇ। ਹੁਣ ਆਪਾਂ ਦੂਜੀ ਸਾਈਡ ਲਗਾਉਣੀ ਆ ਕਿਨਾਰੇ ਤੇ ਬਿਲਕੁਲ ਇਸ ਤਰ੍ਹਾਂ। ਇਹਦੇ 'ਚ ਆਪਾਂ ਹੋਰ ਕੋਈ ਫੱਟੀ ਨਹੀਂ ਐਡ ਕਰੀ ਹੈਗੀ, ਨਾਲ ਹੀ ਕੱਪੜੇ ਤੋਂ ਤਿਆਰ ਕਰੀ ਆ। ਸੇਮ ਹੀ ਆਪਣੀ ਜਿਹੜੀ ਇਹ ਬਟਨ ਵਾਲੀ ਫੱਟੀ ਹੈਗੀ, ਉਹ ਵੀ ਆਪਾਂ ਫੋਲਡ ਕਰਕੇ ਰੱਖੀ ਸੀ। ਦੇਖੋ, ਸੇਮ ਉਹੀ ਤਰੀਕੇ ਨਾਲ ਆਪਾਂ ਇਹਨੂੰ ਵੀ ਤਿਆਰ ਕਰ ਲਾਂਗੇ, ਆਹੀ ਤਰੀਕੇ ਨਾਲ ਮੋੜ ਕੇ। ਹਾਂਜੀ, ਦੇਖੋ ਹੁਣ ਆਪਾਂ ਸੇਮ ਦੂਜੀ ਫੱਟੀ ਤੇ ਵੀ ਉਵੇਂ ਸਿਲਾਈ ਲਗਾਉਣੀ ਹੈ, ਇੱਧਰਲੀ ਸਾਈਡ ਤੇ ਇੱਧਰਲੀ ਸਾਈਡ। ਹਾਂਜੀ, ਦੇਖੋ ਆਪਾਂ ਦੋਨੋਂ ਸਾਈਡ ਇਸ ਤਰ੍ਹਾਂ ਪੱਟੀਆਂ ਜਿਹੜੀਆਂ ਤਿਆਰ ਹੋ ਗਈਆਂ। ਇਹ ਤੇ ਕਾਜ ਹੋਣਗੇ, ਇਹ ਤੇ ਆਪਣੇ ਬਟਨ ਲੱਗਣਗੇ। ਹੁਣ ਆਪਾਂ ਇਹਦਾ ਗਲਾ ਕੱਢਾਂਗੇ ਪਹਿਲਾਂ, ਫਿਰ ਆਪਾਂ ਇਹਨੂੰ ਉਹ ਦੂਜੇ ਪੱਲੇ ਨਾਲ, ਜਿਹੜਾ ਬੈਕ ਪੱਲਾ, ਉਹਦੇ ਨਾਲ ਅਟੈਚ ਕਰਾਂਗੇ। ਹਾਂਜੀ, ਦੇਖੋ ਹੁਣ ਆਪਾਂ ਇੱਕ ਦੂਜੇ ਦੇ ਉੱਪਰ ਇਹ ਪੱਲੇ ਨੂੰ ਰੱਖ ਕੇ ਇਸ ਤਰ੍ਹਾਂ ਆਪਾਂ ਇਹਦੇ ਗਲੇ ਦੀ ਕਟਾਈ ਹੈ ਜਿਹੜੀ ਉਹ ਕਰ ਲੈਣੀ ਹੈਗੀ।
ਮੈਂ ਦੇਖੋ ਬਸ 13 ਇੰਚ ਦਾ ਆਪਾਂ ਗਲਾਈ 'ਚ ਇਸ ਤਰ੍ਹਾਂ ਤਿਆਰ ਕਰਨਾਗਾ, ਉਸ ਹਿਸਾਬ ਨਾਲ ਆਪਾਂ ਬਸ ਥੋੜ੍ਹੀ ਜਿਹੀ ਕਾਟ ਪਾ ਕੇ ਜਿਹੜੀ ਕਟਾਈ ਆ ਉਹ ਕਰ ਲਾਂਗੇ। ਇਸ ਤਰ੍ਹਾਂ ਦੇਖੋ, ਸੇਮ ਆਪਾਂ ਫਿਰ ਦੂਜੇ ਪੱਲੇ ਨੂੰ, ਬੈਕ ਵਾਲੇ ਪੱਲੇ ਨੂੰ ਵੀ ਡਬਲ ਫੋਲਡ ਕਰਕੇ ਇਸ ਤਰ੍ਹਾਂ, ਤੇ ਆਪਾਂ ਇਹਨੂੰ ਜਿਹੜਾ ਵਿਚਾਲੇ ਵਾਲਾ ਪਾਸਾ ਉਹਨੂੰ ਇਸ ਤਰ੍ਹਾਂ ਰੱਖ ਕੇ ਇੱਥੋਂ ਸੈੱਟ ਕਰਕੇ ਪਿੱਛੇ ਆਪਾਂ ਜਿਹੜੀ ਕਾਟ ਪਾਉਣੀ ਹੁੰਦੀ ਆ ਉਹ ਬਸ ਅੱਧਾ ਇੰਚ ਜਾਂ 1 ਇੰਚ ਇੱਥੋਂ ਤੱਕ ਤੁਸੀਂ ਪਾ ਸਕਦੇ ਹੋ। ਇਹਨੂੰ ਸਹੀ ਕਰਕੇ ਰੱਖਣਾਗਾ ਬੈਕ ਵਾਲੇ ਪੱਲੇ ਨੂੰ। ਦੇਖੋ ਇਸ ਤਰ੍ਹਾਂ ਇੱਧਰੋਂ ਆਹ ਜਿਹੜੀ ਚੀਜ਼ ਹੈ ਇਹ ਸਹੀ ਹੋਣੀ ਚਾਹੀਦੀ ਆਪਣੀ। ਰੱਖ ਕੇ ਆਪਾਂ ਇਹਦੀ ਕਾਟ ਦੇਖੋ ਕਿਸ ਤਰ੍ਹਾਂ ਪਾਉਣੀ ਹੁੰਦੀ ਹੈਗੀ, ਇੰਨੀ ਕੁ ਬਸ ਬਹੁਤ ਆ। ਇਹਦੇ 'ਚ ਆਪਾਂ ਉਹ ਨਹੀਂ ਪਾਉਂਦੇ ਹੈਗੇ, ਦੇਖੋ ਨਹੀਂ ਤੀਰਾ ਅਲੱਗ ਤੋਂ ਐਡ ਕਰਦੇ, ਆਪਾਂ ਅਲੱਗ ਤੋਂ ਨਹੀਂ ਐਡ ਕੀਤਾ, ਇੱਦਾਂ ਹੀ ਬਣਾਵਾਂਗੇ। ਹਾਂਜੀ ਦੇਖੋ ਹੁਣ ਆਪਾਂ ਇਹਦੇ ਮੋਢੇ ਆ ਜਿਹੜੇ ਉਹ ਅਟੈਚ ਕਰਨੇ ਹੈਗੇ, ਉਹ ਦੇਖੋ ਆਪਾਂ ਕਿਸ ਤਰ੍ਹਾਂ ਕਰਨੇ ਆ। ਇਹਨੂੰ ਇਸ ਤਰ੍ਹਾਂ ਰੱਖ ਲੈਣਾ, ਇੱਥੇ ਸਿਲਾਈ ਲਾਉਣੀ ਆ ਆਪਾਂ, ਤੇ ਆਹ ਵਾਲੇ ਪੱਲੇ ਨੂੰ ਇਸ ਤਰ੍ਹਾਂ ਰੱਖ ਕੇ ਆਪਾਂ ਇਹਦੇ ਮੋਢੇ ਜਿਹੜੇ ਅਟੈਚ ਕਰ ਲਾਂਗੇ। ਸਾਈਡ ਵਾਲੀ ਸਿਲਾਈ ਆਪਾਂ ਬਾਅਦ ਚ ਲਾਵਾਂਗੇ, ਪਹਿਲਾਂ ਆਪਾਂ ਇਹਦੇ ਨਾਲ ਬਾਹਾਂ ਵੀ ਅਟੈਚ ਕਰਾਂਗੇ। ਪਹਿਲਾਂ ਤੁਸੀਂ ਮੋਢੇ ਅਟੈਚ ਕਰ ਲਓ। ਇਸ ਤਰ੍ਹਾਂ ਦੇਖੋ ਆਪਾਂ ਇਹਦੇ ਮੋਢੇ ਜਿਹੜੇ ਉਹ ਅਟੈਚ ਕਰ ਲਏ। ਹੁਣ ਆਪਾਂ ਬਾਹਾਂ ਜਿਹੜੀਆਂ ਉਹ ਤਿਆਰ ਕਰਾਂਗੇ। ਇਹਨੂੰ ਤੁਸੀਂ ਇੰਨਾ ਕੁ ਫੋਲਡ ਕਰਕੇ ਆਪਾਂ ਤਿਆਰ ਕਰ ਲੈਣੀਆਂ ਨੇ। ਹਾਂਜੀ ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਇੱਕ ਵਾਰ ਇਸ ਤਰ੍ਹਾਂ ਫੋਲਡ ਕਰਨਾ, ਫਿਰ ਆਪਾਂ ਇਹਨੂੰ ਐਵੇਂ ਐਵੇਂ ਫੋਲਡ ਕਰਕੇ ਆਪਾਂ ਇਹਦੀ ਸਿਲਾਈ ਹੈ ਜਿਹੜੀ ਲਗਾ ਦੇਣੀ ਆ। ਸਿਲਾਈਆਂ ਆਪਾਂ ਡਬਲ ਲਾਵਾਂਗੇ, ਉਹਦੇ ਨਾਲ ਲੁੱਕ ਵਧੀਆ ਜੀ ਆਉਂਦੀ ਹੈਗੀ। ਇੱਕ ਤਾਂ ਇਹ ਲੱਗ ਗਈ, ਦੇਖੋ ਦੂਜੀ ਆਪਾਂ ਇਹਦੇ ਕਿਨਾਰੇ ਤੇ ਲਗਾਉਣੀ ਆ ਇਸ ਤਰ੍ਹਾਂ। ਐਵੇਂ ਹੀ ਆਪਾਂ ਦੂਜੀ ਬਾਂਹ ਤਿਆਰ ਕਰ ਲਾਂਗੇ। ਹਾਂਜੀ ਦੇਖੋ ਹੁਣ ਆਪਾਂ ਬਾਜੂ ਆ ਜਿਹੜੀ ਉਹ ਇਸ ਤਰ੍ਹਾਂ ਫੋਲਡ ਕਰ ਲਈ ਅੱਗੇ ਤੋਂ। ਹੁਣ ਆਪਾਂ ਇਹਨੂੰ ਅਟੈਚ ਕਿੱਦਾਂ ਕਰਨਾਗਾ, ਦੇਖੋ ਆਪਾਂ ਜਿਹੜੀ ਇਹ ਮੋਢੇ ਵਾਲੀ ਸਿਲਾਈ ਹੈ ਇਹਦੇ ਉੱਪਰ ਇਹ ਵਾਲਾ ਕੱਟ ਰੱਖ ਕੇ ਇਹਨੂੰ ਹਾਫ ਇੱਕ ਸਾਈਡ ਤੋਂ ਅਟੈਚ ਕਰ ਲੈਣੀ ਆ, ਹਾਫ ਦੂਜੀ ਸਾਈਡ ਤੋਂ, ਐਵੇਂ ਹੀ। ਐਵੇਂ ਹੀ ਆਪਾਂ ਦੂਜੀ ਸਾਈਡ ਤੋਂ ਅਟੈਚ ਕਰ ਲੈਣੀ ਆ। ਅੱਧੀ ਜਿਹੜੀ ਆਪਣੀ ਰਹਿ ਗਈ ਬਾਜੂ ਅਟੈਚ ਕਰਨ ਵਾਲੀ, ਇੱਥੇ ਰੱਖੋ ਇਸ ਤਰ੍ਹਾਂ। ਸੇਮ ਉਹੀ ਤਰੀਕਾ।
ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਅਟੈਚ ਕਰਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਪਲਟ ਲੈਣਾ। ਪਲਟ ਕੇ ਆਪਾਂ ਇਹਦੇ ਉੱਪਰ ਇੱਕ ਸਿਲਾਈ ਐਵੇਂ ਲਗਾਵਾਂਗੇ। ਦੇਖੋ ਨਾਲ ਨਾਲ ਮੋਢੇ ਦੇ ਨਾਲ ਨਾਲ ਆਪਾਂ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਹੈ। ਸੇਮ ਐਵੇਂ ਹੀ ਆਪਾਂ ਦੂਜੀ ਬਾਂਹ ਤਿਆਰ ਕਰ ਲਾਂਗੇ। ਹਾਂਜੀ, ਦੇਖੋ ਬਾਜੂ ਅਟੈਚ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਇਹਦੀ ਸਿਲਾਈ ਹੈ ਜਿਹੜੀ ਉਹ ਇਸ ਤਰ੍ਹਾਂ ਲਗਾਉਣੀ ਹੈ। ਦੇਖੋ ਸਾਈਡ ਵਾਲੀ ਸਿਲਾਈ ਲੱਗ ਜੂਗੀ ਨਾਲੇ ਤਾਂ, ਨਾਲੇ ਆਪਣੀ ਜਿਹੜੀ ਹੈ ਮੋਢੇ ਵਾਲੀ ਬਾਜੂ ਵਾਲੀ ਸਿਲਾਈ। ਇਹਨੂੰ ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਨੂੰ ਇਕੱਠੇ ਨੂੰ ਲਗਾ ਦੇਣਾ। ਤੁਸੀਂ ਦੇਖੋ ਜਿੰਨੀ ਚਾਹੋ ਓਨੀ ਖੁੱਲ੍ਹੀ ਰੱਖ ਕੇ ਮੂਹਰੀ ਆਪਣੀ ਸਿਲਾਈ ਹੈ ਜਿਹੜੀ ਉਹ ਲਗਾ ਸਕਦੇ ਹੋ। ਫਸਟ ਤੋਂ ਸਿਲਾਈ ਕਰੋ ਡਬਲ, ਇਸ ਤੋਂ ਬਾਅਦ ਬਸ ਇਸ ਤਰ੍ਹਾਂ ਹੀ ਲਗਾ ਦੇਣੀ ਆਪਾਂ। ਇਸ ਤਰ੍ਹਾਂ ਆਪਾਂ ਸਿਲਾਈ ਹੈ ਜਿਹੜੀ ਉਹ ਸਾਰੀ ਲਗਾ ਲੈਣੀ ਆ। ਸੇਮ ਐਵੇਂ ਹੀ ਦੂਜੀ ਸਾਈਡ ਲਗਾ ਲਾਂਗੇ। ਹਾਂਜੀ, ਦੇਖੋ ਇਹ ਵਾਲੀਆਂ ਸਿਲਾਈਆਂ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰਨਾਗਾ ਨੀਚੇ ਤੋਂ। ਫੋਲਡ ਦੇਖੋ ਆਪਾਂ ਜਿਹੜੀ ਮਾੜੀ ਮੋਟੀ ਵਾਧ ਘੱਟ ਹੁੰਦੀ ਆ ਉਹਨੂੰ ਕੱਢ ਲੈਣਾ, ਪਹਿਲਾਂ ਸਹੀ ਕਰ ਲੈਣਾ ਇਹਨੂੰ। ਹੁਣ ਆਪਾਂ ਇਹਨੂੰ ਫੋਲਡ ਕਰਨਾ, ਦੇਖੋ ਇਸ ਤਰ੍ਹਾਂ ਇੱਕ ਵਾਰ ਸਿੰਗਲ ਫੋਲਡ, ਫਿਰ ਡਬਲ ਫੋਲਡ, ਇਸ ਤਰ੍ਹਾਂ ਕਰਕੇ ਆਪਾਂ ਇੱਥੋਂ ਸਿਲਾਈ ਲਾਉਣੀ ਸ਼ੁਰੂ ਕਰਨੀ ਆ। ਐਵੇਂ ਜਿਹੜਾ ਇਹ ਵਾਲਾ ਕੱਪੜਾ ਹੁੰਦਾ ਦੇਖੋ ਇਹਨੂੰ ਇਸ ਤਰ੍ਹਾਂ ਖੋਲ੍ਹ ਕੇ ਇੱਕ ਵਾਰ ਸਿੰਗਲ ਫੋਲਡ, ਫਿਰ ਡਬਲ ਫੋਲਡ, ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਨੀਚੇ ਤੋਂ ਫੋਲਡ ਕਰ ਲੈਣਾ। ਹਾਂਜੀ ਦੇਖੋ ਉੱਪਰ ਕਰ ਲਓ। ਹਾਂਜੀ ਦੇਖੋ ਆਪਾਂ ਨੀਚੇ ਤੋਂ ਫੋਲਡ ਕਰ ਲਿਆ ਇਹਨੂੰ, ਇਹਦੇ ਵੀ ਆਪਾਂ ਡਬਲ ਸਿਲਾਈ ਲਗਾਈ ਹੈ। ਦੇਖੋ ਇਸ ਤਰ੍ਹਾਂ ਹੀ ਸਿਲਾਈ ਲਗਾਉਣੀ ਆ, ਇਹਦੇ ਨਾਲ ਲੁੱਕ ਦੇਖੋ ਕਿੰਨੀ ਵਧੀਆ ਆਉਂਦੀ ਹੈ ਜਦੋਂ ਆਪਾਂ ਡਬਲ ਸਿਲਾਈ ਲਗਾਉਣੀ ਆ ਇੱਕ ਕਿਨਾਰੇ ਤੇ। ਦੇਖੋ ਆਪਣਾ ਜਿਹੜੇ ਇਹ ਸਾਰਾ ਕਮੀਜ਼ ਆ ਇਹਦੀ ਸਟਿਚਿੰਗ ਹੋ ਗਈ। ਹੁਣ ਆਪਾਂ ਇੱਕ ਇਹਦੇ ਜੇਬ ਐਡ ਕਰਾਂਗੇ ਤੇ ਇਹਦੇ ਕਲਰ ਆ ਜਿਹੜੇ ਉਹ ਐਡ ਕਰਨੇ ਆ, ਫਿਰ ਆਪਾਂ ਤੁਹਾਨੂੰ ਨੀਚੇ ਇਹਦੀ ਜਿਹੜਾ ਸ਼ਾਰਟ ਬਣਾਇਆ ਨਾਲ ਆਪਾਂ ਉਹਦੀ ਸਟਿਚਿੰਗ ਦੱਸਾਂਗੇ। ਦੇਖੋ ਸ਼ਾਰਟਸ ਤਿਆਰ ਕਰੇ ਆ ਜਿਹੜੇ ਆਪਾਂ ਇਹਦੇ ਨਾਲ। ਦੇਖੋ ਆਪਾਂ ਹੁਣ ਇਹਦੇ ਕਲਰ ਐਡ ਕਰ ਦਾਂਗੇ ਤੇ ਜੇਬ ਐਡ ਕਰ ਦਾਂਗੇ। ਹਾਂਜੀ ਦੇਖੋ ਪ੍ਰੈਸ ਨਾਲ ਆਪਾਂ ਜੇਬ ਆ ਜਿਹੜੀ ਤਿਆਰ ਕਰ ਲਈ। ਹੁਣ ਆਪਾਂ ਇਹਨੂੰ ਇਹਦੇ ਤੇ ਅਟੈਚ ਕਰ ਦਾਂਗੇ ਇਸ ਤਰ੍ਹਾਂ। ਹਾਂਜੀ ਦੇਖੋ ਆਪਾਂ ਜੇਬ ਆ ਜਿਹੜੀ ਅਟੈਚ ਕਰ ਲਈ। ਇਹ ਉਹ ਵਾਲੀ ਪਾਸੇ ਹੁੰਦੀ ਹੈਗੀ ਜਿੱਧਰ ਆਪਣੀ ਫੱਟੀ ਤੇ ਕਾਜ ਹੋਣਗੇ, ਜਿੱਧਰ ਬਟਨ ਆਉਣਗੇ ਉੱਧਰ ਨਹੀਂ ਆਪਾਂ ਇਹਨੂੰ ਅਟੈਚ ਕਰਨਾ, ਜਿੱਧਰ ਆਪਣੀ ਫੱਟੀ ਤੇ ਕਾਜ ਹੋਣਗੇ ਉੱਧਰ ਅਟੈਚ ਹੋਊਗੀ ਜੇਬ। ਹਾਂਜੀ ਦੇਖੋ ਆਪਾਂ ਕਾਲਰ ਦੀ ਜਿਹੜੀ ਲੰਬਾਈ ਰੱਖਣੀ ਆ ਉਹ ਹੈਗੀ ਆ 6.5 ਇੰਚ। ਇੱਥੋਂ ਤੱਕ ਆਪਾਂ ਇਹਨੂੰ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਤੁਸੀਂ ਦੇਖੋ ਜਿੰਨੀ ਚੌੜਾਈ ਤੁਸੀਂ ਨੀਚੇ ਵਾਲੀ ਫੱਟੀ ਬਣਾਉਣੀ ਹੈਗੀ ਇਸ ਤਰ੍ਹਾਂ ਇੰਨੀ ਕੁ ਚੌੜਾਈ ਆਪਾਂ ਰੱਖਾਂਗੇ। ਦੇਖੋ, 1 ਇੰਚ ਤੋਂ ਇੱਕ ਸੂਤ ਵੱਧ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਮਿਲਾ ਲੈਣਾ। ਇਸ ਤੋਂ ਬਾਅਦ ਆਪਾਂ ਉੱਪਰਲਾ ਜਿਹੜਾ ਕਾਲਰ ਹੁੰਦਾ ਤਿਆਰ ਕੀਤਾ ਹੋਇਆ, ਉਹਦਾ ਨਿਸ਼ਾਨ ਲਗਾਉਣਾ ਇਸ ਤਰ੍ਹਾਂ। ਇੱਥੋਂ ਤੁਸੀਂ ਜਿੰਨਾ ਰੱਖਣਾ ਚਾਹੋ ਓਨਾ ਰੱਖ ਸਕਦੇ ਹੋ। ਇਹਨੂੰ ਇਸ ਤਰ੍ਹਾਂ ਲਿਆ ਕੇ ਹਲਕਾ ਜਿਹਾ ਇੱਥੋਂ ਤਿਕੋਨਾ ਕੱਢ ਦੇਣਾ। ਦੇਖੋ, ਇੱਥੋਂ ਆਪਾਂ ਇਹਨੂੰ ਗੋਲਾਈ ਦੇ ਦਾਂਗੇ ਇਹ ਇਸ ਤਰ੍ਹਾਂ। ਦੇਖੋ, ਇੱਥੋਂ ਹਲਕਾ ਜਿਹਾ ਐਵੇਂ ਕਰਕੇ ਇਹ ਆਪਣਾ ਜਿਹੜਾ ਕਾਲਰ ਆ, ਇਹ ਤਿਆਰ ਹੋ ਜੂ। ਤੁਸੀਂ ਇਹਦੀ ਸ਼ੇਪ ਜਿਹੜੀ ਆਪਣੇ ਕੁੜਤੇ ਪਜਾਮੇ ਦੇ ਕਾਲਰ ਹੁੰਦੇ ਆ, ਉਹਨੂੰ ਸਾਹਮਣੇ ਰੱਖ ਕੇ ਵੀ ਜਾਂ ਉਹਨੂੰ ਹਾਫ ਕਰਕੇ ਵੀ ਇਹਦੀ ਸ਼ੇਪ ਆ ਜਿਹੜੀ ਦੇ ਸਕਦੇ ਹੋ। ਆਪਾਂ ਇਸ ਤਰ੍ਹਾਂ ਕਾਲਰ ਦੀ ਕਟਿੰਗ ਆ ਜਿਹੜੀ ਉਹ ਕਰ ਲੈਣੀ ਹੈਗੀ, ਕਰਕੇ ਆਪਾਂ ਇਹਨੂੰ ਅਟੈਚ ਕਰ ਲਾਂਗੇ। ਹਾਂਜੀ, ਦੇਖੋ, ਨਹੀਂ ਤੁਸੀਂ ਕੀ ਕਰਨਾਗਾ, ਜਿਹੜਾ ਆਪਣੇ ਕੋਲੇ ਕਾਲਰ ਕੋਈ ਤਿਆਰ ਹੁੰਦਾਗਾ, ਉੱਪਰ ਕਰ ਲਓ ਇਸ ਤਰ੍ਹਾਂ, ਤਾਂ ਇਹਨੂੰ ਤੁਸੀਂ ਡਬਲ ਫੋਲਡ ਕਰਕੇ ਇਸ ਤਰ੍ਹਾਂ ਰੱਖ ਕੇ ਵੀ ਨਿਸ਼ਾਨ ਆ ਜਿਹੜੇ ਉਹ ਲਗਾ ਸਕਦੇ ਹੋ। ਦੇਖੋ, ਐਵੇਂ ਆਪਾਂ ਹੁਣ ਇਹਦੀ ਕਾਲਰ ਦੀ ਜਿਹੜੀ ਕਟਿੰਗ ਆ ਉਹ ਕਰ ਲੈਣੀ ਹੈਗੀ। ਪਹਿਲਾਂ ਆਪਾਂ ਨੀਚੇ ਵਾਲੀ ਫੱਟੀ ਆ ਜਿਹੜੀ ਉਹ ਅਲੱਗ ਕਰ ਲਾਂਗੇ। ਇਸ ਤਰ੍ਹਾਂ ਹਲਕੀ ਜਿਹੀ ਇੱਥੋਂ ਆਪਾਂ ਗੋਲਾਈ ਦੇਵਾਂਗੇ ਤੇ ਹਲਕਾ ਜਿਹਾ ਇੱਥੋਂ ਆਪਾਂ ਡੂੰਘਾਈ ਦੇਵਾਂਗੇ। ਦੇਖੋ, ਇਹ ਹੋ ਗਿਆ ਨੀਚੇ ਵਾਲਾ। ਹੁਣ ਆਪਾਂ ਉੱਪਰਲਾ ਜਿਹੜਾ ਨਿਸ਼ਾਨ ਲਗਾਇਆ ਸੀ ਉਹਦੀ ਕਟਿੰਗ ਕਰ ਲੈਣੀ ਆ। ਸੇਮ ਐਸੀ ਤਰੀਕੇ ਨਾਲ ਜਿਵੇਂ ਆਪਾਂ ਨਿਸ਼ਾਨ ਲਗਾਇਆ, ਉਹਦੇ ਉੱਤੇ ਉੱਤੇ ਆਪਾਂ ਇਹਨੂੰ ਕੱਟ ਕਰ ਲੈਣਾ ਗਾ। ਐਵੇਂ ਇਹ ਆਪਣੇ ਕਾਲਰ ਆ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਕੱਪੜੇ ਤੇ ਅਟੈਚ ਕਰ ਲਾਂਗੇ। ਇਸ ਤਰ੍ਹਾਂ ਅਟੈਚ ਹੋਊਗਾ ਇਹ, ਦੇਖੋ, ਐਵੇਂ ਆਪਣਾ ਕਾਲਰ ਆ ਜਿਹੜਾ ਉਹ ਤਿਆਰ ਹੋ ਜਾਊਗਾ। ਇਹਨੂੰ ਕੱਪੜੇ ਤੇ ਅਟੈਚ ਕਰਕੇ ਦਿਖਾਉਣੀ ਆ ਤੁਹਾਨੂੰ। ਹਾਂਜੀ, ਦੇਖੋ, ਆਪਾਂ ਡਬਲ ਕੱਪੜਾ ਰੱਖ ਕੇ ਇਹਨੂੰ ਆਪਾਂ ਫੋਲਡ ਕੀਤਾ ਸੀ ਡਬਲ, ਤੇ ਹੁਣ ਆਪਾਂ ਇਹਦੇ ਉੱਪਰ ਜਿਹੜੇ ਅਟੈਚ ਕਰ ਲਏ। ਹੁਣ ਆਪਾਂ ਇਹਦੀ ਕਟਿੰਗ ਕਰਕੇ ਹਾਫ ਹਾਫ ਇੰਚ ਦਾ ਮਾਰਜਨ ਛੱਡ ਕੇ ਆਪਾਂ ਇਹਦੀ ਕਟਿੰਗ ਕਰ ਲੈਣੀ ਹੈਗੀ। ਕਟਿੰਗ ਕਰਕੇ ਆਪਾਂ ਇਹਨੂੰ ਤਿਆਰ ਕਰ ਲਾਂਗੇ ਇਸ ਤਰੀਕੇ ਨਾਲ ਹੀ।
ਕਾਲਰ ਤਿਆਰ ਕਰਨ ਦੀ ਵੀਡੀਓ ਆਪਾਂ ਜਿਹੜੀ ਇੰਸਟਾਗ੍ਰਾਮ ਤੇ ਅਪਲੋਡ ਕਰ ਦਾਂਗੇ, ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ। ਆਪਾਂ ਇਹਨਾਂ ਨੂੰ ਤਿਆਰ ਕਰ ਲੈਣਾ ਕਾਲਰਾਂ ਨੂੰ। ਦੇਖੋ, ਇਹ ਨੀਚੇ ਵਾਲੀ ਫੱਟੀ ਹੋ ਗਈ, ਇਹ ਉੱਪਰਲਾ ਕਾਲਰ ਹੋ ਗਿਆ। ਹੁਣ ਆਪਾਂ ਇਹਨੂੰ ਤਿਆਰ ਕਰਕੇ ਦਿਖਾਉਣੇ ਆ ਤੁਹਾਨੂੰ ਕਿਵੇਂ ਅਟੈਚ ਹੋਊਗਾ। ਹਾਂਜੀ, ਦੇਖੋ ਆਪਾਂ ਕਾਲਰ ਆ ਜਿਹੜੇ ਉਹ ਤਿਆਰ ਕਰ ਲਏ। ਕਾਲਰਾਂ ਦੀ ਵੀਡੀਓ ਜਿਹੜੀ ਆਪਾਂ ਇੰਸਟਾਗ੍ਰਾਮ ਤੇ ਅਪਲੋਡ ਕਰਤੀ। ਇੰਸਟਾਗ੍ਰਾਮ ਤੇ ਆਪਣਾ ਚੈਨਲ ਹੈਗਾ Dandiwal_boutique24, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਇਹਦੇ ਨਾਲ ਅਟੈਚ ਕਰਾਂਗੇ। ਦੇਖੋ ਕਾਲਰਾਂ ਨੂੰ ਇਹਦੇ ਆਪਾਂ ਸੈਂਟਰ 'ਚ ਇਹਨੂੰ ਇਸ ਤਰ੍ਹਾਂ ਹਾਫ ਕਰਕੇ ਕੱਟ ਲਗਾ ਲਿਆ ਆਪਾਂ, ਤੇ ਸੇਮ ਹੀ ਹਾਫ ਕਰਕੇ ਕੱਟ ਇਹਦੇ ਲਗਾਇਆ। ਇਹਨੂੰ ਆਪਾਂ ਅੱਧਾ ਅੱਧਾ ਕਰਕੇ ਜੜਾਂਗੇ, ਅੱਧਾ ਇੱਧਰਲੀ ਸਾਈਡ ਇਸ ਤਰ੍ਹਾਂ ਜੜਨਾ, ਅੱਧਾ ਉੱਧਰਲੀ ਸਾਈਡ ਜੜਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਜੜ ਲਵਾਂਗੇ ਨਾਰਮਲ ਵਖੇ ਤੇ। ਜ਼ਿਆਦਾ ਖਿੱਚਣਾ ਨਹੀਂ ਹੁੰਦਾ ਆਪਾਂ ਕੱਪੜਾ, ਕਿਉਂਕਿ ਇਹ ਜਿਹੜਾ ਇਹ ਵਾਲੀ ਹੁੰਦਾ ਗਾ ਗਲਾ ਆਪਣਾ ਕੱਟਿਆ ਹੋਇਆ, ਇਹ ਥੋੜ੍ਹਾ ਢਿੱਲਾ ਜਿਹਾ ਜ਼ਿਆਦਾ ਮਾਰਦਾ ਹੁੰਦਾ ਗਾ, ਤਾਂ ਕਰਕੇ ਤੁਸੀਂ ਇਹਨੂੰ ਖਿੱਚੋ ਨਾ ਜ਼ਿਆਦਾ, ਤਾਂ ਆਪਣੇ ਕਾਲਰ ਦੀ ਸ਼ੇਪ ਆ ਜਿਹੜੀ ਉਹ ਖਰਾਬ ਹੋ ਜੂਗੀ। ਇਸ ਤਰ੍ਹਾਂ ਹੀ ਰੱਖਣਾ ਇਹਨੂੰ, ਹਲਕੇ ਜਿਹੇ ਹੱਥ ਨਾਲ ਆਪਾਂ ਇਹਨੂੰ ਜੜ ਲੈਣਾ ਗਾ ਇਸ ਤਰ੍ਹਾਂ। ਹਾਂਜੀ, ਦੇਖੋ ਇਹਨੂੰ ਇਸ ਤਰ੍ਹਾਂ ਹੀ ਜੜ ਲੈਣਾ ਆਪਾਂ, ਡਬਲ ਕਰ ਦੇਣੀ ਹੈ ਸਿਲਾਈ। ਇੱਥੋਂ ਇਹ ਜੜਿਆ ਗਿਆ ਦੇਖੋ। ਹੁਣ ਆਪਾਂ ਸੇਮ ਇਹੀ ਤਰੀਕਾ ਵਰਤ ਕੇ ਦੂਜੀ ਸਾਈਡ ਤੋਂ ਵੀ ਜੜ ਲੈਣਾ। ਹਾਂਜੀ, ਦੇਖੋ ਆਪਾਂ ਇੱਥੇ ਸਿਲਾਈ ਲਗਾ ਲਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵਿੱਚ ਨੂੰ ਫੋਲਡ ਕਰਕੇ ਇਹਦੇ ਉੱਪਰ ਉੱਪਰ ਇੱਥੇ ਸਿਲਾਈ ਲਗਾਉਣੀ ਹੈ। ਇਹ ਆਪਾਂ ਇੱਥੋਂ ਸਟਾਰਟ ਕਰਾਂਗੇ, ਇੱਥੋਂ ਸਟਾਰਟ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਗੋਲਾਈ 'ਚ ਲਈ ਆਉਣਾ। ਇਸ ਤਰ੍ਹਾਂ ਇਹਨੂੰ ਸੈੱਟ ਕਰਦੇ ਆਉਣਾ ਤੇ ਸਿਲਾਈ ਹੈ ਜਿਹੜੀ ਲਾਉਂਦੇ ਜਾਣਾ। ਇੱਥੋਂ ਵੀ ਧਿਆਨ ਨਾਲ। ਆਈਂ ਨਿੱਕੀਆਂ ਨਿੱਕੀਆਂ ਗਲਤੀਆਂ ਜਿਹੜੀਆਂ ਆਪਣੇ ਕਾਲਰ ਦੀ ਸ਼ੇਪ ਆ ਉਹ ਖਰਾਬ ਕਰ ਦਿੰਦੀਆਂ ਨੇ। ਇਹ ਗੱਲਾਂ ਦਾ ਧਿਆਨ ਰੱਖਣਾ ਗਾ ਵੀ ਸੈੱਟ ਕਰਕੇ ਜਮਾਂ ਫੇਰ ਸਿਲਾਈ ਲਗਾਉਣੀ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਿਲਾਈ ਹੈ ਜਿਹੜੀ ਉਹ ਲਗਾ ਲਾਂਗੇ ਇੱਥੋਂ। ਸੇਮ ਐਵੇਂ ਹੀ ਜਿਹੜੇ ਆਪਾਂ ਕੁੜਤੇ ਪਜਾਮੇ ਦੇ ਕਾਲਰ ਲਾਉਣੇ ਹੈਗੇ ਉਹ ਵੀ ਇਸ ਤਰ੍ਹਾਂ ਹੀ ਜੜੇ ਜਾਂਦੇ ਆ। ਇੱਥੇ ਆਪਾਂ ਲਿਆ ਕੇ ਜੋੜ ਦੇਣੀ ਹੈ ਸਿਲਾਈ। ਦੇਖੋ ਆਪਣੇ ਕਾਲਰ ਆ ਜਿਹੜੀ ਅਟੈਚ ਹੋ ਗਏ। ਹੁਣ ਆਪਾਂ ਤੁਹਾਨੂੰ ਇਸ ਦੀ ਜਿਹੜਾ ਸ਼ਾਰਟਸ ਤਿਆਰ ਕਰਿਆ ਇਹਦੇ ਨਾਲ, ਉਹਦੀ ਆਪਾਂ ਸਟਿਚਿੰਗ ਦੱਸਦੇ ਹਾਂ। ਇਹ ਬਹੁਤ ਸੌਖੀ ਹੁੰਦੀ ਹੈ। ਦੇਖੋ, ਇਹਨੂੰ ਆਪਾਂ ਕਿਸ ਤਰ੍ਹਾਂ ਸਟਿਚ ਕਰਨਾਗਾ। ਸਭ ਤੋਂ ਪਹਿਲਾਂ ਆਪਾਂ ਇਹ ਵਾਲੀ ਸਿਲਾਈ ਲਗਾ ਲਾਂਗੇ, ਆਸਣ ਆ ਜਿਹੜੇ ਉਹ ਜੋੜ ਲਾਂਗੇ ਇਹਨਾਂ ਦੇ। ਸੇਮ ਉਵੇਂ ਦੂਜੀ ਸਾਈਡ। ਹਾਂਜੀ, ਦੇਖੋ, ਆਸਣ ਆਪਾਂ ਦੋਨੇ ਜੋੜ ਲਏ। ਹੁਣ ਆਪਾਂ ਕੀ ਕਰਨਾ, ਨੀਚੇ ਤੋਂ ਫੋਲਡ ਕਰਨਾ ਇਹਨੂੰ ਇਸ ਤਰ੍ਹਾਂ। ਆਪਣੇ ਦੇਖੋ ਕੰਨੀ ਹੈ ਨੀਚੇ, ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਉੱਪਰ ਉੱਪਰ ਸਿਲਾਈ ਲਗਾ ਲਾਂਗੇ। ਇਹ ਵੀ ਸਿਲਾਈ ਸੇਮ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਡਬਲ ਡਬਲ ਲਾਈਆਂ ਸੀ, ਉਵੇਂ ਹੀ ਲਾਉਣੀਆਂ ਨੇ। ਹਾਂਜੀ, ਦੇਖੋ, ਆਪਾਂ ਪੌਂਚਾ ਜਿਹੜਾ ਉਹ ਫੋਲਡ ਕਰ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਖੋਲ ਕੇ ਇਹਨੂੰ ਇੱਥੇ ਸਿਲਾਈ ਲਗਾਉਣੀ ਹੈ। ਦੇਖੋ, ਇਹ ਹੋ ਚੁੱਕੀ ਝੋਲੀ ਵਾਲੀ ਸਿਲਾਈ ਆਪਣੀ ਨੀਚੇ ਵਾਲੀ। ਇਹ ਸਿਲਾਈ ਲਗਾਉਣ ਤੋਂ ਬਾਅਦ ਆਪਣਾ ਜਿਹੜਾ ਤਿਆਰ ਹੋ ਜੂ ਇਹ। ਐਸੇ ਤਰ੍ਹਾਂ ਹੀ ਹੁਣ ਉੱਪਰ ਆਪਾਂ ਇਹਦੇ ਵਿੱਚ ਲਾਸਕਟ ਆ ਜਿਹੜੀ ਉਹ ਐਡ ਕਰ ਦਾਂਗੇ। ਐਡ ਕਰਕੇ ਤੁਹਾਨੂੰ ਦਿਖਾਉਣੇ ਆ। ਇਹਨੂੰ ਆਪਾਂ ਪਹਿਲਾਂ ਸਿੰਗਲ ਫੋਲਡ ਕਰਨਾ ਹੁੰਦਾ, ਫਿਰ ਆਪਾਂ ਇਹਦੇ ਵਿੱਚ ਲਾਸਕਟ ਰੱਖ ਕੇ ਉਹ ਐਡ ਕਰ ਦੇਣੀ ਆ ਇਸ ਤਰ੍ਹਾਂ। ਹਾਂਜੀ, ਦੇਖੋ, ਲਾਸਕਟ ਦਾ ਜਿਹੜਾ ਨਾਪ ਆਪਾਂ ਕਿਸ ਤਰ੍ਹਾਂ ਲੈਣਾ ਹੁੰਦਾ, ਉਹ ਇਸ ਤਰ੍ਹਾਂ ਲੈ ਸਕਦੇ ਆਪਾਂ। ਦੇਖੋ, ਇੱਥੋਂ ਆਪਾਂ ਇਹਨੂੰ ਕੱਟ ਕਰ ਲਾਂਗੇ, ਇੱਕ ਸਾਈਡ ਤੋਂ ਕੱਟ ਕਰਕੇ ਆਪਾਂ ਇਹਨੂੰ ਜੁਆਇੰਟ ਕਰਕੇ ਇੱਥੋਂ ਤੇ ਇਹਦੇ ਵਿੱਚ ਜਿਹੜੀ ਅਟੈਚ ਕਰ ਦਾਂਗੇ। ਹਾਂਜੀ, ਦੇਖੋ, ਆਪਾਂ ਕਾਲਰ ਅਟੈਚ ਕਰਤੇ ਸੀ, ਇਹ ਆਪਣਾ ਤਿਆਰ ਹੋ ਗਿਆ। ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਤੇ ਦੇਖੋ ਕਿੰਨੇ ਸੋਹਣੀ dress ਆ ਜਿਹੜੀ ਉਹ ਆਪਣੀ ਤਿਆਰ ਹੋ ਗਈ। ਇਹਦੇ ਇਕੱਲੇ ਕਾਜ ਬਟਨ ਰਹਿ ਗਏ। ਇਹ ਆਪਾਂ ਇਹਦੇ ਨਾਲ ਸ਼ਾਰਟਸ ਤਿਆਰ ਕਰੇ ਆ। ਆਪਾਂ ਕਾਜ ਬਟਨ ਕਰ ਦਾਂਗੇ ਹੁਣ ਇਹਦੇ ਤੇ ਜਿਹੜੀ ਪੂਰੀ ਹੈ ਇਹ ਤਿਆਰ ਹੋ ਜੂਗੀ। ਜੇਬ ਵੀ ਆਪਾਂ ਅਟੈਚ ਕਰਤੀ। ਤੁਸੀਂ ਇਹ ਤਰੀਕਾ ਵਰਤ ਕੇ ਆਪਣੇ ਕਿਸੇ ਵੀ ਸਾਲ ਦੇ ਬੱਚੇ ਦੇ ਜਿਹੜੇ dress ਆ ਉਹ ਤਿਆਰ ਕਰ ਸਕਦੇ ਹੋ। ਇਹ 2.75 ਸਾਲ ਦਾ ਬੱਚਾ ਦੇਖੋ, ਉਹਦੀ ਆ, ਕਿੰਨੀ ਸੋਹਣੀ ਬਣੀ ਹੈ ਦੇਖੋ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।